ਬਹੁਤ ਹੀ ਸਤਿਕਾਰਯੋਗ ਪੰਜਾਬੀਓ, ਕਲਮ ਦਾ ਸਫ਼ਰ ਇੱਕ ਅਜਿਹਾ ਸਫ਼ਰ ਹੈ ਜਿਹਦਾ ਪੈਂਡਾ ਬੜਾ ਵਿਖੜਾ ਹੈ। ਤੋ ਸਾਡਾ ਇਹ ਪ੍ਰੋਗਰਾਮ ਕਲਮਾਂ ਦਾ ਸਫ਼ਰ ਅੱਜ ਇੱਕ ਪਲਾਂਘ ਹੋਰ ਪੁੱਟ ਰਿਹਾ ਹੈ, ਕਿਉਂਕਿ ਕਲਮਾਂ ਵਾਲਿਆਂ ਨੂੰ ਤੁਹਾਡੇ ਰੂਬਰੂ ਕਰਾਉਣਾ ਸਾਡਾ ਫਰਜ਼ ਬਣਦਾ, ਕਿਉਂਕਿ ਕਲਮ ਚੰਗਾ ਸਿਰਜਦੀ ਹੈ, ਚੰਗਾ ਸਾਹਿਤ ਸਿਰਜਿਆ ਜਾਂਦਾ। ਗੀਤ, ਕਵਿਤਾਵਾਂ ਉਹਨਾਂ ਦੇ ਧੀਆਂ ਪੁੱਤਰਾਂ ਵਰਗੇ ਹੁੰਦੇ ਨੇ ਸਾਹਿਤਕਾਰਾਂ ਦੇ। ਸੋ ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾਉਣਾ ਇਹ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਉਹ ਕਲਮਕਾਰ ਤੁਹਾਡੇ ਰੂਬਰੂ ਹੋਣ ਜਿਨ੍ਹਾਂ ਦੀ ਕਲਮ ਨੇ ਇਤਿਹਾਸ ਸਿਰਜਿਆ, ਜਿਨ੍ਹਾਂ ਦੀ ਕਲਮ ਨੇ ਸਾਹਿਤਕ ਖੇਤਰ ਵਿੱਚ ਪੈੜਾਂ ਪਾਈਆਂ। ਔਰ ਇੱਕ ਗੱਲ ਜ਼ਿਕਰਯੋਗ ਹੈ ਕਿ ਬਹੁਤ ਵਾਰੀ ਬਹੁਤ ਸਾਰੇ ਕਲਮਕਾਰ ਅਣਗੌਲੇ ਰਹਿ ਜਾਂਦੇ ਨੇ। ਕਈ ਵਾਰੀ ਜ਼ਿਕਰ, ਕਿਉਂਕਿ ਅੱਜ ਪੈਸੇ ਦਾ ਯੁੱਗ ਹੈ, ਪੈਸੇ ਦੇ ਯੁੱਗ ਨਾਲ ਪਬਲਿਸਿਟੀ ਵੀ ਹੁੰਦੀ ਹੈ। ਸੋ ਕਈ ਵਾਰੀ ਬਹੁਤ ਸਾਰੇ ਸਾਹਿਤਕਾਰ ਅਣਗੌਲੇ ਰਹਿ ਜਾਂਦੇ ਨੇ ਔਰ ਕਈ ਵਾਰੀ ਜਿਹੜੇ ਸਾਹਿਤਕਾਰਾਂ ਨੇ ਪੈੜਾਂ ਪਾਈਆਂ ਹੁੰਦੀਆਂ ਤੇ ਅਸੀਂ ਉਹਨਾਂ ਨੂੰ ਯਾਦ ਵੀ ਕਰਦੇ ਹਾਂ, ਆਪਣੇ ਚੇਤਿਆਂ ਵਿੱਚ ਯਾਦ ਕਰਦੇ ਹਾਂ। ਅਜਿਹਾ ਹੀ ਸਾਹਿਤਕਾਰ ਅੱਜ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਜਿਹੜਾ ਪਿਛਲੇ 40 ਸਾਲ ਤੋਂ ਲਗਾਤਾਰ ਸਾਹਿਤ ਰਚ ਰਿਹਾ ਔਰ ਉਹਦੀ ਕਲਮ ਨੇ ਬੜੀਆਂ ਨਵੀਆਂ ਪੈੜਾਂ ਪਾਈਆਂ। ਸੋ ਕਲਮਾਂ ਦਾ ਸਫ਼ਰ ਦੇ ਵਿੱਚ ਰਤਨ ਟਾਹਲਵੀ ਜੀ ਅੱਜ ਸਾਡੇ ਸਟੂਡੀਓ ਵਿੱਚ ਆਏ ਨੇ।
ਬਹੁਤ ਧੰਨਵਾਦ।
ON SKY TV ਪਰਿਵਾਰ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਸਟੂਡੀਓ ਚ ਆਉਣ ਲਈ, ਆਪਣਾ ਸਮਾਂ ਸਾਨੂੰ ਦੇਣ ਲਈ, ਕਿਉਂਕਿ ਲੰਮੇ ਸਫ਼ਰ ਤੋਂ ਤੁਸੀਂ ਇਸ ਕਲਮਾਂ ਦੇ ਸਫ਼ਰ ਦੇ ਵਿੱਚ ਆਏ ਹੋ ਔਰ ਇਸ ਕਲਮਾਂ ਦੇ ਸਫ਼ਰ ਵਿੱਚ ਤੁਹਾਡਾ ਸਵਾਗਤ ਵੀ ਹੈ। ਔਰ ਮੈਂ ਚਾਹੁੰਦਾ ਵਾਂ ਕਿ ਪਹਿਲਾ ਹੀ ਸਵਾਲ ਜਿਹੜਾ ਉਹ ਰਸਮੀ ਜਿਹਾ ਸਵਾਲ ਕਿ ਪਿੰਡ ਟਾਹਲੀ ਜਿਹੜਾ ਮੰਡ ਦੇ ਏਰੀਏ ਦੇ ਵਿੱਚ ਧੁੱਸੀ ਬੰਨ੍ਹ ਦੇ ਨਾਲ ਜੁੜਿਆ ਹੋਇਆ ਔਰ ਬਿਆਸ ਦਰਿਆ ਦਾ ਕੰਢਾ, ਉਹ ਸਾਰਾ ਕੁਝ, ਸਾਰਾ ਵਾਤਾਵਰਨ ਇਸ ਕਲਮ ਨੂੰ ਕਿੱਦਾਂ ਉਹਨੇ ਰਫ਼ਤਾਰ ਫੜਾਈ। ਸੋ ਮੈਂ ਚਾਹੁੰਦਾ ਕਿ ਉਹ ਤੁਸੀਂ ਆਪਣਾ ਸਫ਼ਰ ਜਿਹੜਾ, ਉਹ ਮੁੱਢਲਾ ਸਫ਼ਰ ਜਿਹੜਾ ਇਸ ਕਲਮ ਦੇ ਨਾਲ ਜੁੜਨ ਦਾ, ਉਹ ਸਾਡੇ ਨਾਲ ਸਾਂਝਾ ਕਰੋ ਜੀ।
ਸਰਦੂਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਨਾ 1985, ਇਹ 1975 ਵਿੱਚ ਲਿਖਣਾ ਸ਼ੁਰੂ ਕੀਤਾ ਸੀ। ਉਹਦੇ ਤੋਂ ਬਾਅਦ ਮੇਰੀ ਪਹਿਲੀ ਕਿਤਾਬ ਜਿਹੜੀ ਹੈ 1980 ਵਿੱਚ ਛਪੀ। ਸਭ ਤੋਂ ਪਹਿਲਾ ਜਿਹੜਾ ਮੈਂ ਗੀਤ ਲਿਖਿਆ ਨਾ, ਮੈਂ ਆਪਣੇ ਪਿੰਡ ਤੇ ਲਿਖਿਆ। ਚੁਫੇਰੇ ਜਿਹਦੇ ਧੁੱਸੀਆਂ, ਚੁਫੇਰੇ ਜਿਹਦੇ ਧੁੱਸੀਆਂ ਤੇ ਬਿਰਖਾਂ ਦੀ ਛਾਂ ਨੀ।
ਵਾਹ।
ਚੁਫੇਰੇ ਜਿਹਦੇ ਧੁੱਸੀਆਂ ਤੇ ਬਿਰਖਾਂ ਦੀ ਛਾਂ ਨੀ, ਰਤਨ ਵਸੇਂਦਾ ਜਿੱਥੇ ਟਾਹਲੀ ਉਹਦਾ ਨਾਂ।
ਵਾਹ, ਵਾਹ।
ਹੱਸਦੇ ਨੇ ਲੋਕ ਉੱਥੇ, ਖਿੜੀਆਂ ਬਹਾਰਾਂ ਨੇ, ਕਲੀਆਂ ਦੇ ਨਾਲ ਜਿਵੇਂ ਭੌਰਾਂ ਦੀਆਂ ਡਾਰਾਂ ਨੇ। ਉੱਡਦੇ ਬਨੇਰਿਆਂ ਤੇ ਰਹਿੰਦੇ ਉੱਥੇ ਕਾਂ ਨੀ, ਰਤਨ ਵਸੇਂਦਾ ਜਿੱਥੇ ਟਾਹਲੀ ਉਹਦਾ ਨਾਂ। ਇਹ ਸ਼ੁਰੂਆਤ ਮੇਰੀ ਜਿਹੜੀ ਹੈ, ਸਭ ਤੋਂ ਪਹਿਲਾ ਗੀਤ ਇਹ ਮੈਂ ਲਿਖਿਆ ਸੀ। ਉਹਦੇ ਤੋਂ ਬਾਅਦ ਮੇਰਾ ਸਾਹਿਤਕ ਸਫ਼ਰ ਜਾਰੀ ਹੋ ਗਿਆ। ਮੈਂ ਲਗਾਤਾਰ 40 ਸਾਲ ਤੋਂ ਜਿਹੜਾ ਸਾਹਿਤ ਦੀ ਸਿਰਜਣਾ ਕਰ ਰਿਹਾ।
تے اج جدوں اسیں ਸਾਹਿਤ ਸਿਰਜਣਾ ਦੀ ਗੱਲ ਕਰਦੇ آں تے اک ودھیا گل آ کہ اک ਉਸਤਾਦ ਹੋਣਾ۔
ہاں جی۔
کئی واری اسیں استاداں ਦੇ ਚੰਡੇ ਹੋਏ جدوں ਸ਼ਾਗਿਰਦਾਂ ਨੂੰ ਦੇਖਦੇ آں تاں باقیاں نالوں موہرے لنگھ جاندے نیں، کیونکہ استادی شاگردی دی پرمپرا بڑی پرانی آ۔
ہاں جی، ہاں جی۔
ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਆ۔
بہت۔
اور ਸੁਲਤਾਨ ਬਾਹੂ ਜੀ ਦਾ اک ਥਾਂ لکھیا ہویا، کہندے کہ ਮੀਮ ਮੁਰਸ਼ਿਦ ਐਸਾ ਹੋਵੇ ਜਿਹੜਾ ਧੋਬੀ ਵਾਂਗੂੰ ਛੱਟੇ ਹੂ। اوہ ਧੋਬੀ ਵਾਂਗੂੰ ਛੱਟ ਕੇ ਸਾਡੀ ਮੈਲ ਕੱਢ دیندا۔ تے تسیں کوئی جدوں لکھنا شروع کیتا تے استادی شاگردی دی پرمپرا دے نال جڑے ہو یا تسیں کیویں لکھنا شروع کیتا؟
بالکل۔ سردول جی، میری جیہڑی پہلی ملاقات سی، اوہ ਡਾਕਟਰ ਜਸਵੰਤ ਬੇਗੋਵਾਲ ਨਾਲ ਹੋਈ۔
بالکل۔
ਕਪੂਰਥਲਾ ਜ਼ਿਲ੍ਹੇ ਦਾ ਖੂਬਸੂਰਤ ਸ਼ਹਿਰ ਡਾਕਟਰ ਬੇਗੋਵਾਲ, اوہدی ਮੇਖੋਵਾਲ ਪੱਤੀ ਦੇ ਵਿੱਚ ਜਨਮਿਆ ਡਾਕਟਰ ਜਸਵੰਤ ਬੇਗੋਵਾਲ। ਮੈਂ ਬਹੁਤ ਲੰਮਾ ਸਫ਼ਰ ਉਹਨਾਂ ਦੀ ਰਹਿਨੁਮਾਈ ਹੇਠ ਲਿਖਿਆ। اوہ ਬਹੁਤ ਬਾਕਮਾਲ ਮਤਲਬ ਲਿਖਿਆ ਉਹਨਾਂ ਨੇ, ਸਾਹਿਤ ਲਿਖਿਆ। اوہ اوہناں ਦੀ ਦੇਣ ਸੀ ਮੈਨੂੰ۔ اوہ اج تک اوہ ਮੇਰੇ ਨਾਲ ਤੁਰੇ ਰਹੇ۔ ਬੇਸ਼ੱਕ ਭਾਵੇਂ ਇਸ ਦੁਨੀਆ ਵਿੱਚ اوہ ਨਹੀਂ ਹੈ، ਪਰ ਫੇਰ ਵੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਮੈਂ ਚਾਰ ਕਿਤਾਬਾਂ ਲਿਖੀਆਂ। ہاں۔
ایہدا ਮਤਲਬ ਬੀਜ ਰੂਪ ਦੇ ਵਿੱਚ ਡਾਕਟਰ ਬੇਗੋਵਾਲ ਤੁਹਾਡੇ ਹਾਲੇ ਵੀ ਨਾਲ ਤੁਰੇ ਰਹਿੰਦੇ نیں، ہر ویلے، ہر ویلے ਨਾਲ نیں۔
ہاں ਜੀ, ہاں ਜੀ। ਬਿਲਕੁਲ, ਬਿਲਕੁਲ। ਬਿਲਕੁਲ ਨਾਲ।
ਸੋ جیہڑیاں کتاباں دی جدوں تہاڈیاں دی ਗੱਲ کردے آں تے اوہ 15 کتاباں تہاڈیاں ہن تک آ چکیاں۔
ہاں جی، ہاں جی۔
اور میں چاہندا کہ اوہ کتاباں جیہڑیاں چھاپنیاں اج کل دے زمانے چ، آپاں تہاڈی گیتکاری دی وی گل کراں گے، کتاباں ਛਾਪਣੀਆਂ تے ਛਪਵਾਉਣੀਆਂ کوئی سوکھا کم نہیں۔ تے ایہناں مینج کرنا اور چھپاؤنیاں، فیر اوہدی بھج دوڑ کرنی، ایہہ کیویں تسیں مینج کردے ہو کتاباں دا؟
میریاں کافی کتاباں جیہڑیاں نا، 10 ਦੇ ਕਰੀਬ، اوہ ਡਾਕਟਰ ਜਸਵੰਤ ਬੇਗੋਵਾਲ ਨੇ ਸੁੰਦਰ ਬੁੱਕ ਡਿਪੂ ਵਾਲਿਆਂ ਨੂੰ ਕਹਿ ਕੇ ਅਸੀਂ ਛਪਾਉਂਦੇ ਰਹੇ ਹਾਂ۔ اوہناں ਦੇ ਜਾਣ ਤੋਂ ਬਾਅਦ ਵੀ جیہڑیاں اوہ کتاباں جیہڑیاں میں تہانوں دسیا، میریاں کافی چھپیاں کتاباں۔ میں نا پچھاں مڑ کے نہیں دیکھیا سردول جی۔ نرنتر میں 40 سال توں اس کھیتر دے وچ آیا، 15 ਦੇ ਕਰੀਬ ਮੈਂ ਕਿਤਾਬਾਂ ਲਿਖੀਆਂ۔ ہاں جی۔
تے جداں تسیں گیتکاری دے کھیتر وچ زیادہ تہاڈا یوگدان ہے، 40 سال توں تسیں لکھ رہے ہو۔
ہاں جی۔ بالکل۔
اور بڑے گائکاں نے تہاڈے گیت گائے۔
بہت، بہت جی۔
اور اوہناں دا ذکر کرو اوہناں گائکاں دا، اور کیہڑے کیہڑے گیت وا جیہڑے اوہناں گائکاں نے گائے، جنہاں دے وچ فیر ٹاہلی پنڈ دا ذکر جیہڑا ضرور آؤندا۔
1980 وچ میرے ਗੀਤ جیہڑے آ، ਰੇਡੀਓ ਤੇ ਟੀਵੀ ਤੋਂ ਅਪਰੂਵ نیں۔ ایہہ بہت وڈی گل ہے جی۔ ਰੇਡੀਓ توں میں ਪਾਸ ہاں۔ تے ਮੇਰਾ پہلا LP record ਕਾਲਿਆਂ ਬਾਗਾਂ ਦੀ ਮਹਿੰਦੀ ਸਰਬਜੀਤ ਕੋਕੇ ਵਾਲੀ ਨੇ ਕੱਢਿਆ۔
ਵਾਹ।
اوہدے ਤੋਂ ਬਾਅਦ ਪਰਗਨ ਤੇਜੀ ਤੇ ਨੀਲਮ ਗਿੱਲ, اوہناں ਦਾ وی اک LP record آیا۔ ਬਲਵੀਰ ਭੱਲੀ, ਬਲਵੀਰ ਭੱਲੀ ਮੰਗ ਸਿੰਘ ਟਾਹਲੀ। ਹਾਂ ਜੀ, ਤੇ ਕਾਫੀ ਜੇਹੜੇ ਹੈ ਮਤਲਬ ਇਹ ਮਤਲਬ ਜੇਹੜੇ ਗਾਇਕ ਹੈ, ਜਿੱਦਾਂ ਮਤਲਬ ਲਖਵਿੰਦਰ ਪਟਿਆਲਾ, ਸੁੱਖੀ ਬਰਾੜ, ਕਮਲਜੀਤ ਨੀਰੂ, ਮਦਨ ਮੱਦੀ।
ਕੋਈ ਗੀਤਾਂ ਦਾ ਜ਼ਿਕਰ ਕਰੋ ਹਾਂ, ਇਹ ਵੱਡੇ ਵੱਡੇ ਗੀਤ।
ਵੱਡੇ ਗੀਤ ਜੇਹੜੇ ਆ, ਦੇਖੋ ਜੀ, ਮੇਰਾ ਇੱਕ ਗੀਤ ਇੰਨਾ ਮਕਬੂਲ ਹੋਇਆ ਵੀ ਮੈਂ ਹਾਲ ਉਹਨਾਂ ਦਾ ਪੁੱਛ ਬੈਠਾ, ਮਦਨ ਮੱਦੀ ਦੀ ਆਵਾਜ਼, ਮੈਂ ਹਾਲ ਉਹਨਾਂ ਦਾ ਪੁੱਛ ਬੈਠਾ, ਚੁੱਪ ਕਰਕੇ ਕੋਲੋਂ ਲੰਘ ਗਏ ਨੇ। ਮੈਂ ਹਾਲ ਉਹਨਾਂ ਦਾ ਪੁੱਛ ਬੈਠਾ, ਚੁੱਪ ਕਰਕੇ ਕੋਲੋਂ ਲੰਘ ਗਏ ਨੇ। ਮੇਰੀ ਸੋਚਾਂ ਦੇ ਵਿੱਚ ਰਾਤ ਗਈ, ਖੌਰੇ ਰੁੱਸ ਗਏ ਨੇ, ਖੌਰੇ ਸੰਗ ਗਏ ਨੇ।
ਵਾਹ ਜੀ।
ਇਹ ਗੀਤ ਮੇਰਾ ਬੜਾ, ਹਾਂ ਜੀ।
ਸੁੱਖੀ ਬਰਾੜ ਤੇ
ਸੁੱਖੀ ਬਰਾੜ ਨੇ ਗਾਇਆ ਸੀ ਇਹ, ਜੱਗ ਬਦਲੇ ਤੂੰ ਬਦਲੀਂ ਨਾ ਅੱਖ ਸੱਜਣਾ, ਮੈਨੂੰ ਰੇਸ਼ਮੀ ਰੁਮਾਲ ਵਾਂਗੂੰ ਰੱਖ ਸੱਜਣਾ।
ਤੇ ਕਮਲਜੀਤ ਨੀਰੂ?
ਹਾਂ, ਉਹਨਾਂ ਇਹਨਾਂ ਨਸ਼ਿਆਂ ਨੇ ਤੇਰੀ ਵੇ ਜਵਾਨੀ ਪੱਟ ਤੀ, ਵੇ ਤੂੰ ਹੱਸ ਕੇ ਤਾਂ ਆਖਦੇ ਸ਼ਰਾਬ ਛੱਡ ਤੀ। ਇੱਕ ਮੇਰਾ ਗੀਤ ਨਾ ਗਾਮਾ ਫਕੀਰ ਦੀ ਆਵਾਜ਼ ਵਿੱਚ ਹੋਇਆ, ਬਹੁਤ ਐਸ ਵੇਲੇ ਮਕਬੂਲ ਹੈ ਉਹ ਗੀਤ। ਉਹ ਯੂਟਿਊਬ ਚੈਨਲ ਤੇ ਮੇਰੇ ਵੱਜ ਰਿਹਾ, ਕਰ ਗਏ ਨਾਮ ਡਿਲੀਟ ਸੱਜਣ ਸਾਡਾ ਦਿਲ ਦੇ ਵਰਕੇ ਤੋਂ।
ਵਾਹ ਜੀ।
ਸੱਚ ਬੋਲਣ ਤੇ ਸੱਚ ਕਹਿਣ ਦਾ ਵਕਤ ਗਿਆ ਲੋਕੋ, ਕੀ ਕੋਈ ਕਰਦਾ ਉਹਨੂੰ ਕਰਨ ਦਿਓ, ਉਹਨੂੰ ਰੋਕੋ ਨਾ ਟੋਕੋ। ਸੱਚ ਬੋਲਣ ਤੇ ਕਿਸੇ ਨੂੰ ਕਹਿਣ ਦਾ ਵਕਤ ਗਿਆ ਲੋਕੋ, ਕੀ ਕੋਈ ਕਰਦਾ ਉਹਨੂੰ ਕਰਨ ਦਿਓ, ਉਹਨੂੰ ਰੋਕੋ ਨਾ ਟੋਕੋ। ਮੈਂ ਸੱਚ ਕਿਹਾ ਤਾਂ ਛੱਡ ਗਏ ਸਾਨੂੰ ਬਿਨ ਹੀ ਪਰਖੇ ਤੋਂ, ਕਰ ਗਏ ਨਾਮ ਡਿਲੀਟ ਸੱਜਣ ਸਾਡਾ ਦਿਲ ਦੇ ਵਰਕੇ।
ਓਏ ਹੋਏ।
ਹਾਂ ਜੀ, ਇਹ ਬੜੇ ਮਕਬੂਲ ਗੀਤ ਹੋਏ ਆ ਮੇਰੇ ਜੀ ਇਹ, ਬਹੁਤ ਜ਼ਿਆਦਾ।
ਤੇ ਜਿਵੇਂ ਅੱਜ ਕੱਲ੍ਹ ਸਮਾਜ ਦੇ ਵਿੱਚ ਸਾਡਾ ਫਰਜ਼ ਬਣਦਾ, ਹਾਂ ਜੀ। ਸਾਹਿਤਕਾਰ ਜਿਹੜੀ ਸ਼੍ਰੇਣੀ ਹੈ, ਇਹਨਾਂ ਦਾ ਫਰਜ਼ ਬਣਦਾ ਕਿ ਸਮਾਜ ਨੂੰ ਸੋਹਣਾ ਦੇਖਣ।
ਹਾਂ ਜੀ, ਹਾਂ ਜੀ।
ਤੇ ਤੁਸੀਂ ਵੀ ਚਾਹੁੰਦੇ ਹੋ ਕਿ ਸਮਾਜ ਸਾਡਾ ਸੋਹਣਾ ਹੋਵੇ। ਬਿਲਕੁਲ। ਤੇ ਜਿਵੇਂ ਆਹ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਤੇ ਨਸ਼ਿਆਂ ਦਾ ਪ੍ਰਚਲਨ ਬੜਾ ਹੋ ਰਿਹਾ, ਹਾਂ ਜੀ, ਹਾਂ ਜੀ। ਅੱਜ ਸਾਡੇ ਸਮਾਜ ਦੇ ਵਿੱਚ, ਹਾਂ ਜੀ। ਕੀ ਇਸ ਪਾਸੇ ਵੀ ਤੁਹਾਡੀ ਕਲਮ ਜਿਹੜੀ ਆ ਉਹਨੇ, ਯਤਨ ਕੀਤੇ ਆ ਕਿ ਹਾਂ ਜੀ।
ਬਿਲਕੁਲ, ਬਿਲਕੁਲ। ਬਹੁਤ ਜੀ। ਮੇਰੀ ਕਵਿਤਾ ਇਹ, ਨੇਤਾ ਜੀ ਕਹਿੰਦੇ ਨੇ, ਤੈਨੂੰ ਵੀ ਪਤਾ ਜੋ ਮੇਰੇ ਘਰ ਵਿੱਚ ਲੁਕੀ ਏ। ਨੇਤਾ ਜੀ ਇੱਕ ਪੁਲਿਸ ਅਫਸਰ ਨੂੰ ਕਹਿੰਦੇ ਆ, ਤੈਨੂੰ ਵੀ ਪਤਾ ਜੋ ਮੇਰੇ ਘਰ ਵਿੱਚ ਲੁਕੀ ਏ, ਇੱਕ ਖੂੰਜੇ ਫੀਮ ਏ ਤੇ ਦੂਜੇ ਖੂੰਜੇ ਭੁੱਕੀ ਏ। ਤੈਨੂੰ ਵੀ ਪਤਾ ਜੋ ਮੇਰੇ ਘਰ ਵਿੱਚ ਲੁਕੀ ਏ, ਇੱਕ ਖੂੰਜੇ ਫੀਮ ਏ ਤੇ ਦੂਜੇ ਖੂੰਜੇ ਭੁੱਕੀ ਏ। ਜੇ ਤੂੰ ਮੇਰਾ ਪਿੱਟ ਦਿੱਤਾ ਦੁਨੀਆ 'ਚ ਢੋਲ, ਬਿਸਤਰਾ ਗੋਲ, ਬਿਸਤਰਾ ਗੋਲ।
ਵਾਹ ਜੀ।
ਇਹ ਵੱਡਾ ਦੁਖਾਂਤ ਹੈ, ਇਹ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਨਾ, ਜੇ ਬੰਦ ਨਾ ਹੋਇਆ ਜੀ ਸਰਦੂਲ ਜੀ, ਇਹ ਤਾਂ ਸਾਡਾ ਆਉਣ ਵਾਲੀਆਂ ਪੀੜ੍ਹੀਆਂ ਦਾ ਨਾਸ ਕਰ ਦੂ। ਇਹਨੂੰ ਬੰਦ ਕਰਨਾ ਬਹੁਤ ਜ਼ਰੂਰੀ ਹੈ।
ਮੈਨੂੰ ਲੱਗਦਾ ਕਿ ਇਸੇ ਕਰਕੇ ਨਾ ਸਾਨੂੰ ਆਪਣੇ ਵਿਰਸੇ ਨਾਲ ਜੁੜਨ ਦੀ ਲੋੜ ਆ।
ਬਿਲਕੁਲ, ਬਿਲਕੁਲ।
ਕਿ ਅੱਜ ਵਿਰਸਾ ਸਾਡਾ ਜਿਹੜਾ ਉਹ ਸਾਡੇ ਹੱਥੋਂ ਨਿਕਲਦਾ ਜਾ ਰਿਹਾ। ਬਿਲਕੁਲ। ਤੇ ਜਿਹੜਾ ਵਿਸ਼ੇਸ਼ ਕਰਕੇ ਤੁਸੀਂ ਸਿੱਖੀ ਵਿਰਸੇ ਦੀ ਜਦੋਂ ਆਪਾਂ ਗੱਲ ਕਰਦੇ ਆਂ, ਹਾਂਜੀ। ਤੇ ਤੁਹਾਡੀਆਂ ਦੋ ਕਿਤਾਬਾਂ ਬਿਲਕੁਲ ਨਵੀਆਂ ਕਿਤਾਬਾਂ ਜਿਹੜੀਆਂ, ਉਹ ਸਿੱਖੀ ਵਿਰਸੇ ਨਾਲ ਧਾਰਮਿਕ ਗੀਤਾਂ ਦੀਆਂ ਕਿਤਾਬਾਂ ਆਈਆਂ।
ਬਿਲਕੁਲ, ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ।
ਕੀ ਉਹ ਮਨ 'ਚ ਕਿਵੇਂ ਖਿਆਲ ਆਉਂਦੇ ਰਹੇ ਕਿ ਅਸੀਂ ਉਹਨਾਂ ਕਿਤਾਬਾਂ ਦੇ ਵਾਲੇ ਪਾਸੇ ਜਾਈਏ?
ਇਸ ਤਰ੍ਹਾਂ ਹੀ ਕਿ ਮੇਰਾ ਜਿਹੜਾ ਮੇਲ ਹੈ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ ਨਾਲ ਹੋਇਆ।
تے اک نا رمپی ہے منڈا میرے پنڈ دا، اوہ بھتیجا لگدا جی، اوہ امریکہ چ رہندے آ۔ اوہناں نے مینوں کہیا وی اج چاچا جی ہماچل جانا آپاں، تے کلوندر سنگھ ਬੱਬਲ نوں تینوں ਨਾਲ ਲੈ ਕੇ آئے گا۔ ٹھنڈ بہت سی، میں کہیا میں یار جانا نہیں۔ اوہ کہندا نہیں چل، تینوں بہت کچھ ملاواں گے۔ اوتھے میں گیا، اوتھے گیجی سبحان پور وی سی، اوتھے گیا جی۔ سکھجندر سنگھ سبحان پور ملیا اوتھے سانوں۔
اچھا جی۔
اوہناں نے مینوں کہیا وی توں بابا مکھن شاہ لوانے دے بارے لکھ کجھ۔ اچھا جی۔ تے تیرا اسیں امریکہ دے وچ تیری کیسٹ وی ریلیز کراں گے تے تیری مدد وی کراں گے۔ اوہ فیر میرا پریرنا دا سروت بنے۔ اوہدے توں بعد فیر ایہہ میں بھلیو نہ قرਬਾਨੀ ਬਾਬਾ ਮੱਖਣ ਸ਼ਾਹ ਲੁਬਾਣਾ لکھیا۔ تے اوہ ایہہ کتاب وی امریکہ دے وچ نیویارک بابا ਮੱਖਣ ਸ਼ਾਹ ਲੁਬਾਣੇ ਗੁਰਦੁਆਰੇ ਰਿਲੀਜ਼ ਹੋਈ۔ اوہدے توں بعد مینوں اتشاہ بہت ہویا جی۔ میں فیر ਖਾਲਸਾ ਪੰਥ ਦੀ ਸਿਰਜਣਾ وی ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਾਲਸਾ ਪੰਥ ਦੀ ਸਿਰਜਣਾ ਕਿਉਂ ਕਰਨੀ ਪਈ, ਪੰਜ ਪਿਆਰਿਆਂ ਦਾ ਜੀਵਨ ਲਿਖਿਆ ਵੀ ਉਹ ਕਿੱਥੇ ਦੇ ਰਹਿਣ ਵਾਲੇ ਸੀ।
ਕਿਆ ਬਾਤ।
ਹਾਂ ਜੀ। ਤੇ اوہ ਚਮਕੌਰ ਦੀ ਗੜ੍ਹੀ ਦੀ ਜੰਗ ਕੀਤਾ اوہدے وچ۔ اوہ جیہڑی کتاب ہے، اوہ وی مطلب جیہڑی ہے امریکہ ਦੇ ਵਿੱਚ ਵਿਸਾਖੀ والے ਦਿਨ دو ਗੁਰੂ ਘਰਾਂ ਦੇ ਵਿੱਚ اوہ ਰਿਲੀਜ਼ ਹੋਈ آ۔ ہاں، ਮੇਰਾ ਮਿੱਤਰ ہے ਕੁਲਵਿੰਦਰ ਸਿੰਘ ਬੱਬਲ, اوہدا ਭਰਾ ਹੈ ਦੋ اوتھے ਨਿਊ ਜਰਸੀ ਦੇ ਵਿੱਚ, ਸੁਖਜਿੰਦਰ ਸਿੰਘ ਤੇ ਸੁਖਵਿੰਦਰ ਸਿੰਘ। ਹਾਂ ਜੀ, اوہناں ਨੇ فیر اوتھے ਰਿਲੀਜ਼ ਕੀਤੀ
ਤੇ ਜਦੋਂ ਆਪਾਂ ਆਪਣੀ ਵਿਰਾਸਤ ਦੀ ਗੱਲ ਕਰਦੇ ਆਂ ਕਿ ਵਿਰਾਸਤ ਤੇ ਇੱਕ ਸਾਡੀ ਹੈਗੀ ਆ ਵੀ ਸਾਡੀ ਪੰਜਾਬੀਅਤ ਦੀ ਵਿਰਾਸਤ ਆ।
ਹਾਂ ਜੀ, ਹਾਂ ਜੀ।
ਇੱਕ ਸਾਡੀ ਖਾਨਦਾਨੀ ਵਿਰਾਸਤ ਹੁੰਦੀ ਆ।
ਹਾਂ ਜੀ, ਹਾਂ ਜੀ।
ਤੇ ਅੱਜ ਕੱਲ੍ਹ ਮੈਂ ਕਈ ਵਾਰੀ ਆਮ ਤੌਰ ਤੇ ਇੱਕ ਸ਼ੇਅਰ ਬੋਲਦਾ ਹੁੰਨਾ ਕਿ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਹੋਣਾਂ ਦਾ ਕਿ ਮੈਂ ਆਪਣੀਆਂ ਜਾਨੋਂ ਪਿਆਰੀਆਂ ਕਿਤਾਬਾਂ ਦੀ ਵਸੀਅਤ ਕਿਸ ਕੇ ਨਾਮ ਕਰਕੇ ਜਾਵਾਂਗਾ, ਮੇਰੇ ਜਾਇਆਂ ਨੂੰ ਤਾਂ ਮੇਰੇ ਬੈਂਕ ਖਾਤਿਆਂ ਤੋਂ ਇਲਾਵਾ ਕੁਛ ਨਜ਼ਰ ਹੀ ਨਾ ਆਏ। ਸੋ ਇਹ ਜਿਹੜਾ ਅੱਜ ਕੱਲ੍ਹ ਦਾ ਦੌਰ ਆ, ਇਹਦੇ 'ਚ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹ ਬੈਂਕ ਖਾਤਿਆਂ ਨਾਲ ਜ਼ਿਆਦਾ ਜੁੜੀ ਆ ਤੇ ਸਾਡੇ ਨਾਲ ਘੱਟ ਜੁੜੀ ਆ।
ਹਾਂ ਜੀ, ਹਾਂ ਜੀ।
ਕੀ ਤੁਹਾਡੀ ਵਿਰਾਸਤ ਸਾਂਭਣ ਵਾਲਾ, ਜੇ ਤੁਸੀਂ 40 ਸਾਲ ਤੋਂ ਤੁਰ ਰਹੇ ਹੋ ਇਸ ਪੈਂਡੇ ਤੇ, ਇਹ ਕਲਮਾਂ ਦਾ ਸਫ਼ਰ ਲੈ ਕੇ ਤੁਰ ਰਹੇ ਹੋ, ਹਾਂ ਜੀ। ਤੇ ਤੁਹਾਡੀ ਵਿਰਾਸਤ ਨੂੰ ਸਾਂਭਣ ਵਾਲਾ ਕੋਈ ਅੱਗੇ ਹੈ?
ਮੇਰੇ ਦੋਵੇਂ ਜਿਹੜੇ ਪੁੱਤਰ ਆ, ਉਹ ਅਮਰੀਕਾ ਵਿੱਚ ਸੀ, ਇੱਕ ਨੂੰ ਮੈਂ ਮੰਗਾ ਲਿਆ ਇੱਥੇ। ਤੇ اوہناں نے اک ਕਿਤਾਬ ਲਿਖੀ اوتھے، ਬੋਲ ਦੋ ਸਕੇ ਭਰਾਵਾਂ ਦੇ। ਬੜੀ ਮਕਬੂਲ ਹੋਈ ਕਿਤਾਬ ਜੀ। اوہ ਕਿਤਾਬ ਜਿਹੜੀ ਹੈ, اوہ فیر میں ایتھوں چھپا ਕੇ بھیجی، اوتھے امریکہ ਦੇ ਵਿੱਚ اوہ ਰਿਲੀਜ਼ ਹੋਈ ਕਿਤਾਬ। اوہ میਰੀ ਵਿਰਾਸਤ ਨੂੰ ਸਾਂਭ ਰਹੇ ਆ ਜੀ۔ اوہناں ਗੀਤ ਵੀ ਲਿਖੇ ਆ ਬਹੁਤ۔
ਅੱਛਾ ਜੀ।
ਹਾਂ ਜੀ, ਹਾਂ ਜੀ, ਹਾਂ ਜੀ। ਤੇ ਇਹਦੇ ਵਿੱਚ ਨਾ ਮੈਨੂੰ ਘਰ ਦਾ ਬੜਾ ਸਹਿਯੋਗ ਆ, ਮੇਰੀਆਂ ਦੋ ਨੂੰਹਾਂ ਸੁੱਖੀ ਤੇ ਕਸ਼ਿਸ਼। ਹਾਂ ਜੀ, ਤੇ ਘਰ ਵਾਲੀ ਸਰਨਜੀਤ, ਮੇਰਾ ਪੋਤਾ ਜਿਹੜਾ ਵਾ, اوہ اک ਮਾਹੌਲ ਬਣਿਆ ਸੈੱਟ ਸਾਡੇ ਘਰ ਦੇ ਵਿੱਚ।
Very good.
ਬਿਲਕੁਲ ਕੋਈ ਡਿਸਟਰਬ ਨਹੀਂ ਮੈਨੂੰ ਕਰਦਾ। ਮੈਂ ਲਿਖਦਾ ਰਹਿਣਾ, ਰਾਤ ਦੇ 12 ਵਜੇ ਤੱਕ ਲਿਖਦਾ ਰਹਿਣਾ। ਕਿਸੇ ਬੰਦੇ ਨੇ ਮੇਰੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਡਿਸਟਰਬ ਨਹੀਂ ਕਰਦਾ ਸਕਦਾ। ਹਾਂ ਜੀ, ਹਾਂ ਜੀ।
ਤੇ ਜਿਹੜਾ ਸਾਹਿਤ ਸਭਾਵਾਂ ਦਾ ਬੜਾ ਯੋਗਦਾਨ ਹੁੰਦਾ ਅੱਜ ਕੱਲ੍ਹ, ਕਿ ਸਾਹਿਤ ਸਭਾਵਾਂ 'ਚ ਆਪਾਂ ਜਾਂਦੇ ਆਂ ਤੇ ਸਾਨੂੰ ਕੋਈ ਨਵਾਂ ਸਿੱਖਣ ਨੂੰ ਮਿਲਦਾ। ਬਿਲਕੁਲ। ਤੇ ਰਤਨ ਟਾਹਲਵੀ ਜੀ ਕਿੰਨੀਆਂ ਕੁ ਸਾਹਿਤ ਸਭਾਵਾਂ ਨਾਲ ਜੁੜੇ ਹੋਏ ਨੇ? ਕਿਉਂਕਿ ਜਦੋਂ ਅਸੀਂ ਸਾਹਿਤ ਸਭਾਵਾਂ 'ਚ ਜਾਂਦੇ ਨਾ, ਕਮ ਸੇ ਕਮ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਉੱਥੇ ਜਾ ਕੇ।
ਬਿਲਕੁਲ, ਬਿਲਕੁਲ।
ਤੁਹਾਡੀਆਂ ਕਿਤਾਬਾਂ ਰਿਲੀਜ਼ ਹੁੰਦੀਆਂ, ਤੁਹਾਨੂੰ ਮਾਣ ਮਿਲਦਾ ਸਮਾਜ ਦੇ ਵਿੱਚ। ਬਿਲਕੁਲ। ਤੇ ਕਿੰਨੀਆਂ ਕੁ ਸਾਹਿਤ ਸਭਾਵਾਂ ਜਿਨ੍ਹਾਂ ਨਾਲ ਤੁਸੀਂ ਜੁੜੇ ਹੋਏ ਹੋ?
ਮੈਂ ਪਹਿਲਾਂ ਤੇ ਬਹੁਤ ਸੀ ਜੁੜਿਆ ਜੀ, ਹੁਣ ਥੋੜ੍ਹਾ ਜਿਹਾ ਨਾ ਉਮਰ ਦਾ ਤਕਾਜ਼ਾ, ਸਿਹਤ ਨਾ ਠੀਕ ਹੋਣ ਕਰਕੇ ਘਟ ਜਾਣਾ। ਹਾਂ, ਹਾਂ, ਕਾਫੀ ਮੈਂ ਜਾਂਦਾ ਰਿਹਾ। ਤੇ ਇੱਕ ਸੰਸਥਾ ਹੈ ਮਤਲਬ ਭਾਰਤ ਸਰਕਾਰ ਦੀ। ਅੱਛਾ ਜੀ। ਉਹਨਾਂ ਨੇ ਮੇਰਾ 2 ਸਾਲ ਤੋਂ ਹੋ ਗਏ ਆ ਮੈਨੂੰ, ਉਹਨਾਂ ਨੇ ਮੁਕਤਸਰ ਦੀ ਧਰਤੀ ਤੇ ਉਹਨਾਂ ਨੇ ਇੱਕ ਅਵਾਰਡ ਦੇ ਨਾਲ ਮੈਨੂੰ ਨਵਾਜ਼ਿਆ।
ਕਿਹੜਾ ਸੀ ਅਵਾਰਡ ਜੀ?
ਉਹ ਉਹਨਾਂ ਨੇ ਕੋਈ ਰਾਜ ਪੁਰਸਕਾਰ ਜਿਹੜਾ ਅਵਾਰਡ ਕੀਤਾ ਹੋਇਆ ਉਹਨਾਂ ਨੇ ਸ਼ੁਰੂ, ਉਹ ਮੈਨੂੰ ਵੀ ਉਹਨਾਂ ਨੇ ਦਿੱਤਾ।
ਅੱਛਾ ਜੀ।
ਉਹ ਭਾਰਤ ਸਰਕਾਰ ਦੀ ਸੰਸਥਾ ਕੋਈ।
ਵਾਹ ਜੀ, ਕਿਆ ਬਾਤ ਹੈ ਫਿਰ ਤਾਂ। ਤੁਹਾਡੀਆਂ ਪ੍ਰਾਪਤੀਆਂ ਬਹੁਤ ਨੇ ਜੀ। ਤੇ ਮੈਂ ਚਾਹੁੰਦਾ ਕਿ ਕਿਸੇ ਜਿਹੜਾ ਗੀਤ ਤੁਹਾਡੇ ਦਿਲ ਦੇ ਬਹੁਤ ਨੇੜੇ ਆ, ਕਿਉਂਕਿ ਤੁਸੀਂ ਗੀਤਕਾਰ ਹੋ ਬੇਸਿਕਲੀ। ਹਾਂਜੀ। ਜਿਹੜਾ ਗੀਤ ਤੁਹਾਡੇ ਬਹੁਤ ਦਿਲ ਦੇ ਨੇੜੇ ਆ, ਉਹਦੇ ਦੋ ਤਿੰਨ ਬੰਦ ਸਾਨੂੰ ਜ਼ਰੂਰ ਸੁਣਾਓ।
ਮੈਂ ਨਾ ਇੱਕ ਗੀਤ ਤੋਂ ਪਹਿਲਾਂ ਨਾ ਇੱਕ ਕਵਿਤਾ ਤੁਹਾਨੂੰ ਸੁਣਾਉਣਾ। ਇਹ ਇੱਕ ਦੁਖਾਂਤ ਸੁਣਾ ਰਿਹਾ ਮੈਂ ਤੁਹਾਨੂੰ ਪੰਜਾਬ ਦਾ। ਬਰਸਾਤ ਬਹੁਤ ਹੋ ਰਹੀ ਸੀ। ਮੈਂ ਕੀ ਦੇਖਣ ਡਿਆ ਕਿ ਇੱਕ ਲੜਕੀ ਉਹ ਆਪਣੇ ਘਰ ਨੂੰ ਜਾ ਰਹੀ ਹੈ ਸ਼ਾਮ ਦੇ ਟਾਈਮ, ਇਹ ਬਿਲਕੁਲ ਸੱਚਾਈ ਹੈ। ਉਹ ਗਟਰ 'ਚ ਡਿੱਗ ਗਈ।
ਅੱਛਾ ਜੀ।
ਹਾਂ, ਪਈ ਬਰਸਾਤ ਤੇ ਸੜਕਾਂ ਦੇ ਵਿੱਚ, ਪਈ ਬਰਸਾਤ ਤੇ ਸੜਕਾਂ ਦੇ ਵਿੱਚ ਡੂੰਘੇ ਪੈ ਗਏ ਟੋਏ। ਪਈ ਬਰਸਾਤ ਤੇ ਸੜਕਾਂ ਦੇ ਵਿੱਚ ਡੂੰਘੇ ਪੈ ਗਏ ਟੋਏ, ਉਹ ਕਈ ਮੁਸਾਫਰ ਘਰਾਂ ਨੂੰ ਜਾਂਦੇ ਡਿੱਗ ਇਹਨਾਂ ਵਿੱਚ ਮੋਏ। ਲੁੱਕ ਦੇ ਵਿੱਚ ਥੁੱਕ ਮਿਲਾ ਕੇ ਨੇਤਾ ਖਾ ਗਏ ਰਾਸ, ਮੈਂ ਕਲਮਾਂ ਦਾ ਵਾਰਸ ਲੋਕੋ, ਮੇਰੀ ਕਲਮ ਲਿਖੂ ਇਨਸਾਫ। ਬੈਂਕ ਲੁਟੇਰੇ ਲੁੱਟ ਕੇ ਲੈ ਗਏ। ਬੈਂਕ ਲੁਟੇਰੇ ਲੁੱਟ ਕੇ ਲੈ ਗਏ, ਜਾ ਵਸੇ ਪਰਦੇਸ। ਨੇਤਾ ਜੀ ਤਾਂ ਸਵੱਛ ਭਾਰਤ ਦਾ ਦਿੰਦੇ ਰਹੇ ਉਪਦੇਸ਼। ਇਸ ਤਰ੍ਹਾਂ ਜੇ ਹੁੰਦੀ ਰਹੀ ਤੇ ਦੇਸ਼ ਹੋਏਗਾ ਰਾਖ, ਮੈਂ ਕਲਮਾਂ ਦਾ ਵਾਰਸ ਲੋਕੋ, ਮੇਰੀ ਕਲਮ ਲਿਖੂ ਇਨਸਾਫ।
ਕਿਆ ਬਾਤ ਹੈ ਜੀ, ਤੁਹਾਡੀ ਕਲਮ ਮੈਨੂੰ ਲੱਗਦਾ ਵੀ ਇਸੇ ਤਰ੍ਹਾਂ ਹੀ ਅੱਗੇ ਤੋਂ ਅੱਗੇ ਵਗਦੀ ਰਵੇ।
ਜੀ, ਬਿਲਕੁਲ।
ਕਿਉਂਕਿ ਜਿਹੜਾ ਬੰਦਾ ਕੁਦਰਤ ਦੇ ਬਹੁਤ ਨੇੜੇ ਆ, ਤੁਹਾਡਾ ਪਿੰਡ ਹੀ ਕੁਦਰਤ ਦੇ ਵਿੱਚ ਵਸਦਾ। ਹਾਂਜੀ। ਆਲੇ ਦੁਆਲੇ ਦੇ ਟਾਹਲੀਆਂ, ਸਫੈਦੇ, ਤੇ ਮੈਂ ਵੀ ਦੇਖਿਆ ਉਹ ਪਿੰਡ ਕਿ ਬਹੁਤ ਖੂਬਸੂਰਤ ਪਿੰਡ ਆ ਉਹ। ਹਾਂਜੀ। ਟਾਹਲੀ। ਹਾਂਜੀ। ਤੇ ਰਤਨ ਜਿੱਥੇ ਵਸਦਾ, ਉਹ ਪਿੰਡ ਵੈਸੇ ਵੀ ਖੂਬਸੂਰਤ ਹੁੰਦਾ। ਇੱਕ ਪਾਸੇ ਰਤਨ ਤੇ ਇੱਕ ਪਾਸੇ ਟਾਹਲਵੀ।
ਸਰਦੂਲ ਜੀ, ਮੈਂ ਨਾ ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਣ ਲੱਗਾ ਆਪਣੇ ਸਾਹਿਤਕ ਸਫ਼ਰ ਦੀ। ਹਾਂਜੀ। ਮੈਂ ਨਾ ਸੁਲਤਾਨ ਬਾਹੂ ਸਾਹਿਬ ਨੂੰ ਜਦੋਂ ਪੜ੍ਹਿਆ ਨਾ, ਮੈਂ ਬਹੁਤ ਪ੍ਰਭਾਵਿਤ ਹੋਇਆ ਉਹਨਾਂ ਤੋਂ। ਮੇਰੇ ਦਿਲ 'ਚ ਆਈ ਇਹ ਗੱਲ ਕਿ ਯਾਰ ਮੈਂ ਇੱਕ ਡਿਉਢੀਆਂ ਦੀ ਕਿਤਾਬ ਕੱਢਣੀ। ਅੱਛਾ ਜੀ। ਮੈਂ ਲਿਖ ਕੇ ਲੈ ਗਿਆ ਡਾਕਟਰ ਜਸਵੰਤ ਬੇਗੋਕੇ ਵੱਲ ਤੋਂ, ਉਹ ਹੱਸਿਆ ਬਹੁਤ। ਕਹਿੰਦਾ, "ਯਾਰ ਟਾਹਲਵੀ, ਇਹ ਕਿੱਧਰ ਨੂੰ ਚੱਲ ਪਿਆ ਤੂੰ?" ਮੈਂ ਕਿਹਾ, "ਮੈਂ ਬੇਗੋਵਾਲ ਸਾਹਿਬ ਇੱਕ ਕਿਤਾਬ ਕੱਢਣੀ।" ਕਹਿੰਦਾ, "ਸੁਣਾ ਪਹਿਲਾਂ ਮੈਨੂੰ।" ਸਜਦਾ ਬਾਬੇ ਨਾਨਕ ਨੂੰ, ਸਜਦਾ ਬਾਬੇ ਨਾਨਕ ਨੂੰ, ਦੁਨਿਆਵੀ ਜਾਮੇ ਆਇਆ ਹੂ। ਕਲ ਧਰਨ ਗੁਰੂ ਨਾਨਕ ਆਇਆ, ਭਾਈ ਗੁਰਦਾਸ ਸੁਣਾਇਆ ਹੂ। ਵਾਹ। ਸਜਦਾ ਬਾਬੇ ਨਾਨਕ ਨੂੰ, ਦੁਨਿਆਵੀ ਜਾਮੇ ਆਇਆ ਹੂ।
ਕਲ ਤਰਨ ਗੁਰੂ ਨਾਨਕ ਆਇਆ, ਭਾਈ ਗੁਰਦਾਸ ਸੁਣਾਇਆ ਹੂ।
ਸੁਣਾਇਆ।
ਸ਼ਬਦ ਹਲੀਮੀ ਸੱਚ ਦੇ ਰਸਤੇ ਮੱਕਾ ਉਸ ਘੁਮਾਇਆ ਹੂ। ਰਤਨ ਹੱਥੀਂ ਕਰਕੇ ਕਹਿਣਾ ਗੁਰੂ ਨਾਨਕ ਸਮਝਾਇਆ।
ਵਾਹ ਜੀ।
ਇਹ ਜਦੋਂ ਮੈਂ ਉਹਨਾਂ ਨੂੰ ਸੁਣਾਇਆ ਨਾ, ਕਹਿੰਦਾ, "ਹੋਰ ਸੁਣਾ।" ਮੈਂ ਕਿਹਾ, "ਬੇਗੋਵਾਲ ਮੇਰੇ ਲਈ ਮੱਕਾ, ਬੇਗੋਵਾਲ ਮੇਰੇ ਲਈ ਮੱਕਾ, ਮੈਂ ਕਰਨ ਸਿਜਦਾ ਨਿਤ ਜਾਵਾਂ ਹੂ। ਉਹ ਦਿਲੀ ਵਸੇਂਦੇ ਦਿਲਦਾਰਾਂ ਨੂੰ, ਜਾਂ ਦਿਲ ਦਾ ਦਰਦ ਸੁਣਾਵਾਂ ਹੂ। ਬੇਗੋਵਾਲ ਦੀ ਮਿੱਟੀ ਘੱਟਾ, ਸੁਰਮਾ ਜਾਣ ਅੱਖੀਆਂ ਵਿੱਚ ਪਾਵਾਂ ਹੂ। ਉਹ ਰਤਨ ਇਬਾਦਤ ਵਰਗੀ ਨਗਰੀ, ਇਹਨੂੰ ਲੱਖ ਲੱਖ ਸੀਸ ਨਿਵਾਵਾਂ।" ਵਾਹ। ਬੇਗੋਵਾਲ ਸਾਹਿਬ ਕਹਿੰਦੇ ਵੀ ਤੂੰ ਭਾਈ ਇਸ ਬੰਨੇ ਆਉਣਾ ਹੀ ਆਉਣਾ ਵਾ, ਪਰ ਇੱਕ ਗੱਲ ਕਰੀਂ ਕਿ ਸੁਲਤਾਨ ਬਾਹੂ ਤੋਂ ਹਟ ਕੇ ਲਿਖੀਂ ਡਿਓਢੀ। ਉਹ ਮੈਂ ਸਾਰੀ ਕਿਤਾਬ ਲਿਖੀ ਹੈ, ਇਹਨਾਂ ਦਾ ਬਹੁਤ ਵੱਡੇ ਲੈਵਲ ਤੇ ਅਖਬਾਰਾਂ 'ਚ ਰਿਵਿਊ ਵੀ ਛਪਿਆ, ਪਰ ਮੈਨੂੰ ਕਿਸੇ ਨੇ ਨਹੀਂ ਲਖਿਆ ਇਸ ਸਾਹਿਤਕਾਰ ਨੇ ਵੀ ਇਹ ਬੰਦਾ ਵੀ ਨਕਲ ਕੀਤੀ ਹੈ। ਕਿਉਂਕਿ ਮੈਂ ਆਪਣੀ ਗੱਲ ਕੀਤੀ ਉਹਦੇ ਵਿੱਚ। ਹਾਂ ਜੀ, ਹਾਂ।
ਬਸ ਮੇਨ ਗੱਲ ਤੇ ਸਾਡੀ ਇੱਥੇ ਆਣ ਕੇ ਮੁੱਕਦੀ ਟਾਹਲਵੀ ਸਾਹਿਬ, ਕਿ ਅੱਜ ਕੱਲ੍ਹ ਜਿਹੜਾ ਆਪਣਾ ਜਿਹੜਾ ਨੋਟਿਸ ਦਵਾਉਣਾ ਵਾ, ਹਾਂ ਜੀ।
ਹਾਂ ਜੀ।
ਉਹ ਬਹੁਤ ਜ਼ਰੂਰੀ ਹੋ ਗਿਆ। ਹਾਂ ਜੀ। ਤੇ ਉਹ ਮੀਡੀਆ ਦੇ ਰਾਹੀਂ ਆਉਂਦਾ।
ਬਿਲਕੁਲ।
ਸੋ ਇਸ ਕਰਕੇ ਅਸੀਂ ਤੇ ਚਾਹੁੰਦੇ ਹਾਂ ਕਿ ਸਾਡੇ ਕੋਲ ਉਹ ਕਲਮਾਂ ਜਿਹੜੀਆਂ ਛੁਪੀਆਂ ਹੋਈਆਂ ਕਲਮਾਂ ਨੇ, ਜੇ ਤੁਸੀਂ 40 ਸਾਲ ਤੋਂ ਸਫ਼ਰ ਕਰ ਰਹੇ ਹੋ ਤੇ ਤੁਹਾਡੇ ਬਾਰੇ ਚ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਸਾਡੇ ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਰਤਨ ਟਾਹਲਵੀ ਦਾ ਸਫ਼ਰ ਜਿਹੜਾ ਉਹ ਕਲਮਾਂ ਦੇ ਸਫ਼ਰ ਦੇ ਵਿੱਚ ਲੰਬਾ ਔਰ 15 ਕਿਤਾਬਾਂ ਲਿਖਣੀਆਂ, ਔਰ ਪਹਿਲੀ ਕਿਤਾਬ ਤੇ 15ਵੀਂ ਕਿਤਾਬ ਤੱਕ ਪਹੁੰਚਣਾ, ਇਹ ਬਹੁਤ ਔਖਾ ਸਫ਼ਰ ਆ, ਇਹਨਾਂ ਨੂੰ ਛਪਾਉਣਾ, ਪ੍ਰਕਾਸ਼ਿਤ ਕਰਨਾ, ਪਰ ਫਿਰ ਵੀ ਸਾਡੀ ਦੁਆ ਵਾ।
ਹਾਂ ਜੀ, ਹਾਂ ਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ। ਹਾਂ ਜੀ। ਹਾਂ ਜੀ, ਹਾਂ ਜੀ। ਸਰਦੂਲ ਜੀ, ਮੈਂ ਨਾ ਇਹ ਗੁਰਭਜਨ ਗਿੱਲ ਜੀ, ਡਾਕਟਰ ਹਰਭਜਨ ਜੌਹਲ ਨੂੰ ਜਦੋਂ ਕਿਤਾਬਾਂ ਭੇਜੀਆਂ ਨਾ, ਤੇ ਉਹ ਕਹਿੰਦੇ, "ਯਾਰ, ਤੂੰ ਮਤਲਬ ਇੰਨੇ ਲੰਮੇ ਸਫ਼ਰ ਦਾ ਲਿਖ ਰਿਹਾ, ਇੰਨਾ ਲੰਮਾ ਸਫ਼ਰ ਤੂੰ ਹੰਢਾਇਆ।" ਹਾਂ ਜੀ, ਇਹਨਾਂ ਦੇ ਵਿੱਚ ਨਾ ਸਤਵਿੰਦਰ ਬੇਗੋਵਾਲੀਆ, ਆਪਣਾ ਪ੍ਰੋਫੈਸਰ ਸਤਵਿੰਦਰ ਬੇਗੋਵਾਲੀਆ, ਇਹ ਇਹਨਾਂ ਦਾ ਵੀ ਦੇਣ ਹੈ। ਦੇਵ ਥਰੀਕੇ ਵਾਲਾ ਜਿਹੜਾ ਸੀ ਨਾ, ਉਹ ਮੈਨੂੰ ਬਹੁਤ ਪਿਆਰ ਕਰਦਾ ਹੈ। ਅੱਛਾ। ਦੇਵ ਸਾਹਿਬ ਮੇਰੇ ਪਿੰਡ ਆਇਆ ਜੀ, ਮੇਰੀ ਕਿਤਾਬ ਇੱਕ ਰਿਲੀਜ਼ ਕਰਕੇ ਗਿਆ, ਰੀਤਾਂ ਦਾ ਖੰਜਰ। ਇੱਕ ਗੱਲ ਮੇਰੇ ਹੋਰ ਜ਼ਿਹਨ 'ਚ ਆ ਗਈ। ਮੈਂ ਪ੍ਰੋਗਰਾਮ ਕਰਵਾਇਆ, ਕਿਤਾਬ ਨੂੰ ਰਿਲੀਜ਼ ਕਰਾਇਆ, ਸਰਬਜੀਤ ਕੋਕੇਵਾਲੀ ਉੱਥੇ ਲੈ ਕੇ ਆਈ ਹੈ ਪੰਜਾਬ ਦੇ ਬੜੇ ਬੜੇ ਤਕੜੇ ਫਨਕਾਰ ਜੀ। ਵੱਡੀ ਖੁਸ਼ੀ ਦੀ ਗੱਲ ਹੈ ਵੀ ਉਹ ਕਿਤਾਬ ਰੀਤਾਂ ਦਾ ਖੰਜਰ ਮੈਂ ਜਨਾਬ ਚਰਨਜੀਤ ਅਹੂਜਾ ਸਾਹਿਬ ਨੂੰ ਸਮਰਪਿਤ ਕੀਤੀ। ਚਰਨਜੀਤ ਅਹੂਜਾ ਸਾਹਿਬ ਦਿੱਲੀ ਤੋਂ ਚੱਲ ਕੇ ਮੇਰੇ ਪਿੰਡ ਆਇਆ।
ਵਾਹ।
ਹੋਰ ਮੇਰੇ ਪਿੰਡ ਆਇਆ ਔਰ ਮੇਰੀ ਕਿਤਾਬ ਰਿਲੀਜ਼ ਕਰਕੇ ਗਿਆ, ਸਾਰਾ ਦਿਨ ਮੇਰੇ ਪਿੰਡ 'ਚ ਰਿਹਾ ਤੇ ਮੇਰਾ ਉਹਨਾਂ ਦੇ ਨਾਲ ਬੜੀ ਨੇੜਤਾ ਰਹੀ ਉਹਨਾਂ ਦੇ ਨਾਲ ਬਹੁਤ। ਮੇਰੀਆਂ ਕਈ ਕਿਤਾਬਾਂ ਦੇ ਉਹਨਾਂ ਮੁਖਬੰਦ ਵੀ ਲਿਖੇ।
ਵੈਰੀ
ਹਾਂ, ਜਨਾਬ ਚਰਨਜੀਤ ਅਹੂਜਾ ਨੇ। ਜਿਹੜਾ ਜਸਵੰਤ ਭਵਰਾ ਜੀ ਹੈ ਨਾ, ਇਹਨਾਂ ਦੀ ਮੈਂ 7 ਦਿਨ ਸੰਗਤ ਮਾਣੀ।
ਹਾਂ ਜੀ।
ਸਰਬਜੀਤ ਕੋਕੇਵਾਲੀ ਦੇ ਘਰ LP record ਜਦੋਂ ਕਰਨਾ ਸੀ ਨਾ, ਉਹਨਾਂ ਨੇ ਮੈਨੂੰ ਸੱਦਿਆ। ਉੱਥੇ ਜਸਵੰਤ ਭਵਰਾ ਜੀ ਦੇ ਨਾਲ ਮੈਂ 7 ਦਿਨ ਰਿਹਾ। ਉਹ ਮੈਨੂੰ ਕਹਿਣ ਲੱਗਾ, "ਰਤਨ ਜੀ, ਮੇਰੀ ਸੇਵਾ ਬੜੀ ਤੂੰ ਕੀਤੀ, ਤੇ ਮੈਂ ਯਾਰ ਇੱਕ ਗੀਤ ਵਿੱਚ ਤੇਰਾ ਤਿੰਨ ਵਾਰੀ ਨਾਂ ਬੁਲਾਉਣਾ, ਵੇ ਮੈਂ ਹੱਸਦੀ ਨੇ ਜਦੋਂ ਨੱਚਦੀ ਨੇ, ਬੋਲੀ ਪਾ ਕੇ ਗਿੱਧੇ 'ਚ ਗੇੜਾ ਲਾਇਆ, ਨੀ ਝਾਂਜਰਾਂ ਦੇ ਬੋਰ ਟੁੱਟ ਗਏ, ਮੇਰਾ ਅੰਗ ਅੰਗ ਗਿਆ ਨੱਚਿਆ। ਬੱਲੇ ਬੱਲੇ ਹੋ ਗਈ ਸਾਰੇ, ਆਖੇ ਰਤਨ ਵਿਚਾਰਾ, ਉਹ ਫੜ ਕੇ ਬਹਿ ਗਿਆ ਦਿਲ ਆਪਣੇ ਨੂੰ ਗੀਤਾਂ ਦਾ ਵਣਜਾਰਾ। ਕਹਿੰਦਾ ਦੋ ਘੁੱਟ ਪਿਆਰ ਪਿਆ ਦੇ, ਉਹ ਜਨਮਾਂ ਦਾ ਤਿਰਹਾਇਆ, ਨੀ ਝਾਂਜਰਾਂ ਦੇ ਬੋਰ ਟੁੱਟ ਗਏ, ਮੇਰਾ ਅੰਗ ਅੰਗ ਨੇ ਗਿਆ। ਉਹਨਾਂ ਤੋਂ ਮੈਂ ਕੁਰਬਾਨ ਜਾਣਾ, ਇੰਨੀ ਉਹਨਾਂ ਦੇ ਵਿੱਚ, ਵਾਹ ਵਾਹ, ਕਮਾਲ। ਉਹਨਾਂ 'ਚ ਮੈਂ ਇੰਨੀ ਸੰਗੀਤ ਦੀ ਕਲਾ ਵੇਖੀ। ਉੱਥੇ ਕਿਤੇ ਆਪਣਾ ਜਿਹੜਾ ਸੁਰਿੰਦਰ ਸ਼ਿੰਦਾ ਜੀ, ਉਹਨਾਂ ਨੂੰ ਪਤਾ ਲੱਗਾ ਵੀ 7 ਦਿਨ ਹੋ ਗਏ ਆ ਵੀ ਉਹ ਐਸ ਵੇਲੇ ਮਤਲਬ ਸਰਬਜੀਤ ਕੂਕੇ ਵਾਲੀ ਦੇ ਘਰ ਹੈ। ਉਹ ਆ ਗਏ ਉਹਨਾਂ ਦੇ ਘਰ, ਅਸੀਂ ਉੱਪਰ ਬੈਠੇ ਸੀ, ਆ ਗਏ, ਉੱਥੇ ਮਹਿਫਿਲ ਜੰਮ ਪਈ। ਉਹ ਫਿਰ ਭਵਰਾ ਜੀ ਕਹਿਣ ਲੱਗੇ ਵੀ ਇਹ ਮਤਲਬ ਇਹ ਬਹੁਤ ਪਿਆਰਾ ਲਿਖਦਾ ਹੈ ਤੇ ਮੈਂ ਇਹਨੂੰ ਬਹੁਤ ਪਿਆਰ ਕਰਦਾ। ਤੇ ਉਹ ਬਹਿ ਗਏ ਜੀ, ਉਹ ਇੱਕ ਯਾਦਗਾਰੀ ਪਲ ਹੋ ਗਈ ਜੀ। ਵਾਹ। ਭਵਰਾ ਜੀ ਨੇ ਉਹਦੀ ਕੰਪੋਜੀਸ਼ਨ ਬਣਾਈ ਮੇਰੇ ਗੀਤਾਂ ਦੀ, ਸੌਣ ਮਹੀਨਾ ਆ ਗਿਆ ਵੇ, ਬਾਗਾਂ 'ਚ ਪੀਂਘਾਂ ਪਾਵਾਂ, ਉਹ ਮੈਨੂੰ ਫੜ ਕੇ ਰੱਖੀਂ ਵੇ ਹਾਣੀਆ, ਉੱਡ ਨਾ ਕਿਧਰੇ ਜਾਵਾਂ।
ਉਹ ਕਿਆ ਬਾਤ।
ਹੱਥ ਚੂੜਾ ਸਗਨਾਂ ਦਾ, ਮੇਰਾ ਵੇਖ ਕੇ ਸੂਟ ਗੁਲਾਬੀ, ਦੋ ਪੰਛੀ ਟਾਹਣੀ ਤੇ ਮੈਨੂੰ ਤੱਕ ਕੇ ਹੋਏ ਸ਼ਰਾਬੀ। ਜੇ ਮੈਂ ਜ਼ੁਲਫਾਂ ਖੋਲ੍ਹ ਦਿਆਂ, ਤੱਕ ਦੰਦਲ ਪਏ ਘਟਾਵਾਂ, ਮੈਨੂੰ ਫੜ ਕੇ ਰੱਖੀਂ ਵੇ ਹਾਣੀਆ, ਉੱਡ ਨਾ ਕਿਧਰੇ ਜਾਵਾਂ। ਹੁਣ ਜਿਹੜਾ ਹੁਣ ਦੀ ਜਿਹੜਾ ਬੱਚੇ ਆ, ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੋਣਾ, ਕਿਉਂ ਕਿ ਜਦੋਂ ਸਾਡੇ ਭੈਣਾਂ ਦੇ ਵਿਆਹ ਹੁੰਦੇ ਸੀ, ਉਦੋਂ ਸਾਡੇ ਪਰਿਵਾਰਾਂ ਦੇ ਵਿੱਚ ਉਹਨਾਂ ਨੂੰ ਗੁਲਾਬੀ ਸੂਟ ਪਵਾਇਆ ਜਾਂਦਾ ਸੀ। ਇਹ ਲਹਿੰਗੇ ਲੁੰਗੇ ਥੋੜ੍ਹਾ ਸੀ ਉਦੋਂ। ਤੇ ਉਹ ਜਿਹੜੀ ਮੈਂ ਉਸ ਵੇਲੇ ਦੀ ਇਹ ਤਸਵੀਰ, ਇਹ 40 ਸਾਲ ਪਹਿਲਾਂ ਦੀ ਤਸਵੀਰ ਹੈ। ਹੱਥ ਚੂੜਾ ਸਗਨਾਂ ਦਾ, ਮੇਰਾ ਵੇਖ ਕੇ ਸੂਟ ਗੁਲਾਬੀ, ਦੋ ਪੰਛੀ ਟਾਹਣੀ ਤੇ ਮੈਨੂੰ ਤੱਕ ਕੇ ਹੋਏ ਸ਼ਰਾਬੀ। ਜ਼ੁਲਫਾਂ ਖੋਲ੍ਹ ਦਿਆਂ ਤੱਕ ਦੰਦ, ਕਹਿੰਦੇ, "ਯਾਰ, ਇਹ ਬੜਾ ਕਮਾਲ ਦਾ ਇਹ ਤੇ ਰਾਈਟਰ ਹੈ।" ਹਾਂਜੀ। ਤੇ ਮੈਂ ਇਸ ਤਰ੍ਹਾਂ ਹੀ ਕਈ ਦੌਰ ਮੇਰੇ ਨਾਲ, ਮੈਂ ਜ਼ਿੰਦਗੀ ਵਿੱਚ ਨਾ ਬੜਾ ਲੰਮਾ ਸਟਰਗਲ ਕੀਤਾ, ਬੜੇ ਚੰਗੇ ਮਾੜੇ ਦਿਨ ਆਏ ਮੇਰੇ ਤੇ ਬਹੁਤ। ਮੈਂ ਇੱਕ ਸਕੂਲ ਖੋਲ੍ਹਿਆ ਸੀ, ਉਹ ਹੀ ਮਤਲਬ 20 ਸਾਲ ਚਲਾਇਆ ਮੈਂ। ਉਹਦੇ ਵਿੱਚ ਗੁਰੂ ਨਾਨਕ ਮਾਡਲ ਸਕੂਲ ਸੀ। ਸਰਦੂਲ ਜੀ, ਕੋਈ ਬੰਦਾ ਫੀਸ ਦੇ ਗਿਆ, ਕੋਈ ਨਹੀਂ ਦੇ ਗਿਆ, ਘਰ ਦੇ ਵਿੱਚ ਕਈ ਵਾਰੀ ਤਕਰਾਰ ਹੁੰਦਾ ਸੀ। ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਮਰਸ਼ੀਅਲ ਨਹੀਂ ਇਹਨੂੰ ਕਰ ਸਕਦਾ ਤੇ ਮੈਂ ਤੇ ਸੇਵਾ ਕਰਨੀ ਹੈ, ਮੈਂ ਤੇ ਭਗਤ ਪੂਰਨ ਸਿੰਘ ਦਾ ਜੀਵਨ ਪੜ੍ਹਿਆ ਵਾ। ਬਈ ਮੈਂ ਰੋਟੀ ਪਾਣੀ ਇਹਦੇ ਤੋਂ ਦੇਣਾ। ਇਸ ਤਰ੍ਹਾਂ ਦਾ ਮੈਂ 20 ਸਾਲ ਸੇਵਾ ਕੀਤੀ ਜੀ। ਅਜੇ ਵੀ ਬਿਲਡਿੰਗ ਬਹੁਤ ਵੱਡੀ ਹੈ, 3 ਕਨਾਲਾਂ ਜਗ੍ਹਾ ਮੇਰੇ ਕੋਲ। ਅੱਛਾ ਜੀ। ਉਹਦੇ ਵਿੱਚ, ਪਰ ਸਕੂਲ ਹੁਣ ਬੰਦ ਕਰ ਦਿੱਤਾ ਕਿਉਂਕਿ ਬੱਚੇ ਬਾਹਰ ਚਲ ਗਏ ਅਮਰੀਕਾ। ਉਹਨਾਂ ਦੇ ਜਾਣ ਤੋਂ ਬਾਅਦ ਫਿਰ ਇਹ ਬੰਦ ਕੀਤਾ।
ਵੀ ਬਹੁਤ ਹੀ ਵਧੀਆ ਸਫ਼ਰ ਜਿਹੜਾ ਤੁਸੀਂ ਆਹ ਗੱਲਾਂ ਜਿਹੜੀਆਂ, ਹਾਂਜੀ, ਜਿਹੜੀਆਂ ਆਪਣੀ ਜ਼ਿੰਦਗੀ ਦੀਆਂ ਬਹੁਤ, ਮਤਲਬ ਇਹ ਕਈ ਦੁਖਾਂਤ ਵਾਲੇ ਪਲ ਵੀ ਆਏ, ਸੁਖਾਂਤ ਵਾਲੇ ਪਲ ਵੀ ਆਏ।
ਬਿਲਕੁਲ, ਬਿਲਕੁਲ।
ਬਿਲਕੁਲ। ਸੋ ਸਫ਼ਰ ਤੁਹਾਡਾ ਇਹ ਗੀਤਕਾਰੀ ਦਾ ਹਾਲੇ ਵੀ ਚੱਲ ਰਿਹਾ ਔਰ ਅਸੀਂ ਕਹਿੰਦੇ ਹਾਂ ਕਿ
ਮੈਂ ਕਹਿੰਦਾ ਜਿਹੜਾ ਮੇਰਾ ਆਖਰੀ ਸਵਾਸ ਹੋਵੇ ਨਾ, ਜੋ ਮੇਰੀ ਤਮੰਨਾ ਹੈ। ਅੱਜ ਇੱਕ ਮੈਂ ਹੁਣ ਕਿਤਾਬ ਲਿਖ ਰਿਹਾ ਜੀ, ਸਿੱਖ ਇਤਿਹਾਸ ਦੇ ਸੁਨਹਿਰੀ ਪੰਨੇ।
ਗੁਰੂ ਅਰਜਨ ਦੇਵ ਸਾਹਿਬ, ਛੋਟਾ ਘੱਲੂਘਾਰਾ, ਕਾਹਨੋਂ ਬਣ ਛੰਭ। ਉਹ ਮੈਂ ਵੇਖ ਆਇਆ ਜੀ ਉੱਥੇ ਉਹਨੂੰ, ਉਹ ਮੈਂ ਸਾਰਾ ਉਹਨੂੰ ਹੁਣ ਫੇਰ ਮੇਰੇ ਜ਼ਿਹਨ ਚ ਆ ਗਿਆ ਸਾਰਾ। ਉਹਦਾ ਮੈਂ ਇਤਿਹਾਸ ਪੜ੍ਹ ਰਿਹਾ, ਗੁਰੂ ਅਰਜਨ ਦੇਵ ਸਾਹਿਬ ਦਾ ਸਾਰਾ ਇਤਿਹਾਸ ਪੜ੍ਹ ਰਿਹਾ। ਉਹਦੇ ਤੋਂ ਬਾਅਦ ਇੱਕ ਮੇਰੀ ਕਿਤਾਬ ਮੈਂ ਲਿਖ ਰਿਹਾ, ਧੁੰਦਲੀ ਸਵੇਰ। ਧੁੰਦਲੀ ਸਵੇਰ ਜਿਹੜੀ ਆ ਨਾ, ਉਹ ਵੀ ਪੰਜਾਬੀ ਸਾਹਿਤ ਦੇ ਵਿੱਚ ਇੱਕ ਵੱਖਰੀ ਕਿਤਾਬ ਹੋਊ, ਕਿਉਂਕਿ ਮੈਂ ਉਹਦੇ ਵਿੱਚ ਪੰਜਾਬ ਨੂੰ ਮਤਲਬ ਚਿੱਤਰ ਰਿਹਾ ਵੀ ਐਸ ਵੇਲੇ ਪੰਜਾਬ ਦੀ ਜਿਹੜੇ ਆ ਨਾ, ਉਹ ਮਤਲਬ ਆਹ ਹਾਲਾਤ ਹੈ ਪੰਜਾਬ ਦੇ।
ਕਿਆ ਬਾਤ।
ਹਾਂ।
ਸਾਹਿਤਕਾਰ ਉਹੀ ਹੈ ਜੀ ਜਿਹੜਾ ਆਪਣੇ ਸਮਕਾਲ ਨੂੰ ਪਕੜਨ ਦੀ ਕੋਸ਼ਿਸ਼ ਕਰੇ, ਬਿਲਕੁਲ, ਬਿਲਕੁਲ। ਆਪਣੇ ਸਮੇਂ ਦੇ ਨਾਲ ਤੁਰਦਾ ਰਵੇ। ਸੋ ਮੈਂ ਚਾਹੁੰਦਾ ਕਿ ਟਾਹਲਵੀ ਸਾਹਿਬ ਦੀ ਕਲਮ ਏਦਾਂ ਹੀ ਚੱਲਦੀ ਰਵੇ ਔਰ ਤੁਹਾਡੀ ਲੰਮੀ ਸਿਹਤ ਤੇ ਚੰਗੇ ਸਫ਼ਰ ਦੀ, ਕਲਮਾਂ ਦੇ ਸਫ਼ਰ ਦੀ, ਤੁਸੀਂ ਇਸੇ ਤਰ੍ਹਾਂ ਹੀ ਸਾਡੇ ਕੋਲ ਆਉਂਦੇ ਰਹੋ ਔਰ ਇਹ ਸੁਖਦ ਕਲਮਾਂ ਦਾ ਸਫ਼ਰ ਸਾਡਾ ਇਸੇ ਤਰ੍ਹਾਂ ਚੱਲਦਾ ਰਵੇ। 40 ਸਾਲ ਦੀ ਗੀਤਕਾਰੀ ਤੁਸੀਂ ਪੰਡ ਬੰਨ੍ਹ ਕੇ ਰੱਖੀ ਹੋਈ ਆ, ਉਹ ਗੀਤਕਾਰੀ ਏਦਾਂ ਹੀ ਸਰਸ਼ਾਰ ਕਰਦੀ ਰਵੇ ਸਾਡੇ ਪੰਜਾਬੀਆਂ ਨੂੰ। ਸੋ ਰਤਨ ਟਾਹਲਵੀ ਜਿਉਂਦਾ ਵਸਦਾ ਰਵੇ, ਟਾਹਲੀ ਪਿੰਡ ਜਿਉਂਦਾ ਵਸਦਾ ਰਵੇ ਤੇ ਕਲਮਾਂ ਦਾ ਸਫ਼ਰ ਸਾਡਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਜੀ।
ਸਰਦੂਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ON SKY TV, ਇਹਨਾਂ ਦਾ ਮੈਂ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਹਾਂਜੀ, ਹਾਂ।
ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ।
ਕੋਲੋਂ ਇਸੇ ਤਰ੍ਹਾਂ ਹੀ ਸਹਿਯੋਗ ਦੀ ਆਸ ਹੈ।
ਬਿਲਕੁਲ ਜੀ, ਫੇਰ ਇਸ ਤਰ੍ਹਾਂ ਹੀ ਨਵਾਜਦੇ ਰਹੀਓ।
ਬਹੁਤ ਬਹੁਤ ਸ਼ੁਕਰੀਆ। ਬਹੁਤ ਬਹੁਤ ਸ਼ੁਕਰੀਆ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।